ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਹਾਂ। ਤੇ ਅੱਜ ਆਪਣੇ ਕੋਲ ਆਇਆ ਹੈ ਵਿਕਰਮ। ਮੈਂ ਕਿਹਾ ਵੀ ਕਈ ਦਿਨ ਹੋ ਗਏ ਆਪਾਂ ਉਹਨਾਂ ਤੇ ਵੀਡੀਓ ਬਣਾਈ ਜਾਈਦੀ ਆ, ਵਿਕਰਮ ਦੀ ਕੋਈ ਖੈਰ ਖਬਰ ਹੀ ਨਹੀਂ ਲਈ। ਤੇ ਇਹਨੂੰ ਪੁਲਿਸ ਫੜ ਕੇ ਲੈ ਗਈ, ਕਹਿੰਦੇ ਵੀ ਇਹਨੇ ਹੈ ਲਿਖਿਆ ਤਾਂ ਇੱਦਾਂ ਹੀ ਸੀ ਥੰਬਨੇਲ 'ਚ ਵੀ ਪੁਲਿਸ ਫੜ ਕੇ ਲੈ ਗਈ। ਤੇ ਮੈਂ ਕਿਹਾ ਚੱਲ ਖਬਰ ਲੈ ਕੇ ਆਉਂਦੇ ਆ ਵੀ ਕੀ ਗੱਲ ਹੋ ਗਈ, ਪੁਲਿਸ ਨੇ ਕਾਹਤੇ ਇਹਨੂੰ ਫੜਿਆ ਆ, ਹਨਾ। ਤੇ ਤੁਸੀਂ ਵੀ ਚੱਲੋ ਮੇਰੇ ਨਾਲ, ਆਪਾਂ ਜਾ ਕੇ ਆਉਂਦੇ ਹਾਂ ਕੀ ਗੱਲ ਹੋਈ ਹੈ ਤੇ ਮਿਲਦੇ ਆ ਵੀਡੀਓ ਦੇ ਵਿੱਚ ਸਾਰੀ।
ਬ੍ਰਾਂਡ ਪੁਆਇੰਟ 29 ਭਾਜੀ ਉਹਨਾਂ ਦੇ ਕੋਲ। ਸੋ ਆਹ ਦੇਖੋ ਜੀ, ਆਪਾਂ ਇਹ ਏਦਾਂ ਵੀ ਹੁਣ ਇੱਕ ਕੱਪੜਾ ਜਿਹੜਾ ਆਪਾਂ ਪਾ ਲਈਦਾ ਆ ਤੇ ਫਿਰ ਉਹ ਜਦੋਂ ਬੰਦਾ ਦੇਖਦਾ ਅਗਲਾ, ਉਹ ਕਹਿੰਦਾ ਵੀ ਮੈਂ ਵੀ ਭਾਜੀ ਲੈ ਹੀ ਲਵਾਂ। ਤੇ ਹੁਣ ਏਦਾਂ ਮੇਰੇ ਨਾਲ ਹੋਈ ਆ ਸੇਮ ਚੀਜ਼। ਮੈਂ ਇੱਧਰੋਂ ਤੁਹਾਨੂੰ ਦਿਖਾਉਂਦਾ, ਇੱਕ ਮਿੰਟ ਦਿਓ। ਆਹ ਮੈਂ ਆਊਟਫਿਟ ਭਾਜੀ ਦੇ ਕੋਲੋਂ ਲਈ ਸੀਗੀ, ਤੁਸੀਂ ਦੇਖੋ, ਦੱਸਿਓ ਕਿੱਦਾਂ ਲੱਗਦੀ। ਤੇ ਉਹ ਫਿਰ ਮੇਰੀ ਵਾਈਫ ਨੇ ਆਹ ਚੀਜ਼ ਵਾਈਫ ਨੇ ਲਈ ਸੀ, ਸੇਮ ਸੇਮ ਅਸੀਂ ਦੋ ਲਈਆਂ ਸੀ। ਉਹ ਜਿਹੜਾ ਲੋਅਰ ਸੀ, ਇਹ ਮੇਰੇ ਕੋਲ ਹੀ ਸੀ। ਤੇ ਵਾਈਫ ਕਹਿੰਦੀ ਵੀ ਲੋਅਰ ਵੀ ਲੈ ਕੇ ਆ, ਤੇ ਮੈਂ ਸਪੈਸ਼ਲ ਭਾਜੀ ਉਹਨਾਂ ਦੇ ਕੋਲ ਆਇਆ।
ਆਹ ਭੈਣ ਚੋਦ ਨੇ ਦੇਖ ਲਓ ਹਨਾ, ਵੀ ਕਹਿੰਦਾ ਮੈਨੂੰ ਪੁਲਿਸ ਨੇ ਫੜ ਲਿਆ ਜਾਂ ਮੈਨੂੰ ਪੁਲਿਸ ਆ ਗਈ, ਚੱਕਣ ਆ ਗਈ ਹਨਾ। ਤੇ ਆਹ ਦੇਖੋ ਕਰਨ ਸ਼ਾਪਿੰਗ ਦਿਆ ਆ, ਲਿਖਿਆ ਕੁਛ ਹੋਰ ਹੁੰਦਾ ਆ ਤੇ ਕਰਦੇ ਕੁਛ ਹੋਰ ਆ ਹਨਾ। ਫੇਰ ਕਹਿਣਾ ਇਹਨਾਂ ਨੂੰ ਗਾਲਾਂ ਕੱਢਦੇ ਆ ਤੁਸੀਂ ਵੀ ਜਿੰਨਾ ਗੰਦ ਇਹਨਾਂ ਨੇ ਪਾਇਆ ਆ ਨਾ, ਕਿਸੇ ਨੇ ਨਹੀਂ ਪਾਇਆ ਹੈਗਾ ਹਨਾ। ਬਾਕੀ ਸਪੋਰਟਰ ਜਿਹੜੇ ਆ ਜਾਂਦੇ ਆ ਚਾਰ ਕਹੇ ਤੁਸੀਂ ਤੁਹਾਡਾ ਕੀ ਕੰਮ ਆ, ਤੁਸੀਂ ਵਲੌਗਰਾਂ ਨੂੰ ਇੱਦਾਂ ਕਹਿੰਦੇ। ਜੇ ਅਸੀਂ ਨਾ ਰੋਕੀਏ, ਜੇ ਅਸੀਂ ਨਾ ਕਹੀਏ ਇਹਨਾਂ ਨੂੰ, ਇਹ ਤੇ ਨੰਗੇ ਹੋ ਜਾਣ ਇਹ ਇੱਥੇ ਆ ਕੇ।
ਨਿਕਲਣਾ ਪਿਆ ਉੱਥੋਂ ਤੇ ਸਾਨੂੰ ਥਾਣੇ ਜਾਣਾ ਪੈਣਾ। ਅਸੀਂ ਸਾਰੇ ਜਣੇ ਚੱਲੇ ਆ ਥਾਣੇ, ਪੂਰਾ ਪਰਿਵਾਰ, ਤੇ ਥੋੜ੍ਹਾ ਜਿਹਾ ਚੱਕਰ ਪੈ ਗਿਆ ਸੀ ਤੇ ਥਾਣੇ ਜਾਣਾ ਸੀ। ਸਵੇਰੇ ਪੁਲਿਸ ਆ ਗਈ ਭਰਾਵਾ, ਤੋਂ ਪਿੱਛੋਂ ਦੀ ਕੰਧ ਟੱਪ ਕੇ ਭੱਜਿਆ, ਉਹਨੇ ਮੈਨੂੰ ਦੇਖ ਲਿਆ, ਮੇਰੇ ਪਿੱਛੇ ਪੁਲਿਸ ਪੈ ਗਈ। ਹੁਣ ਚੱਲੇ ਅਸੀਂ ਤਿਆਰ ਹੋ ਕੇ ਥਾਣੇ, ਦੇਖਦੇ ਹਾਂ ਕਿ ਕੀ ਬਣਦਾ। ਅੱਜ ਪਤਾ ਨਹੀਂ ਉਹਨੇ ਬਿਠਾ ਲੈਣਾ ਤਾਂ ਮੈਨੂੰ ਕੀ ਕਰਨਾ। ਰੱਬ ਰਾਖਾ, ਖਬਰ ਤਾਂ ਪੁੱਛ ਮੇਰੀ ਆਏ ਕੀ ਬਣਦਾ ਮੇਰਾ। ਚਲੀਏ, ਬੈਠ ਗਏ ਆ, ਚਲੋ ਭਾਜੀ, ਭਾਜੀ ਯਾਰ ਮੈਨੂੰ ਖਾਣ ਨੂੰ ਦੇ ਦਿਓ ਪਹਿਲਾਂ।
ਇਹ ਭੈਣ ਚੋਦਾ ਕਿਸੇ ਦੀ ਐਕਟਿਵਾ ਦੇ ਵਿੱਚ ਗੱਡੀ ਮਾਰਿਆ ਤੇ ਹੁਣ ਦੇਖ ਲਓ ਹਨਾ, ਘਰੇ ਅਗਲਿਆਂ ਨੇ ਪੁਲਿਸ ਭੇਜ ਦਿੱਤੀ ਵੀ ਆਪ ਕੰਧ ਟੱਪ ਕੇ ਭੱਜ ਗਿਆ, ਘਰੇ ਪਹੁੰਚ ਬੁੜੀਆਂ ਨੂੰ ਪੁਲਿਸ ਫੜ ਕੇ ਲੈ ਜਾਵੇ। ਉਹ ਯਾਰ ਬੰਦੇ ਆ ਕਿ ਕੀ ਇਹ ਨਮੂਨੇ ਆ ਹਨਾ? ਜੇ ਤੁਸੀਂ ਗੱਡੀਆਂ ਚਲਾਉਂਦੇ ਆ, ਤੁਸੀਂ ਇਹ ਤਾਂ ਦੇਖੋ ਮੂਹਰੇ ਕੌਣ ਆਉਂਦਾ ਕੌਣ ਨਹੀਂ। ਤੇਰੇ ਕੋਲ ਗੱਡੀ ਸੀ, ਅਗਲੇ ਕੋਲ ਐਕਟਿਵਾ ਸੀ, ਅਗਲੇ ਦੇ ਜ਼ਿਆਦਾ ਸੱਟ ਲੱਗ ਜਾਵੇ ਫੇਰ ਕੌਣ ਜ਼ਿੰਮੇਵਾਰ ਆ ਹਨਾ? ਤੁਹਾਡੇ ਕੋਲ ਤਾਂ ਬਥੇਰੇ ਪੈਸੇ ਹਰਾਮ ਦੀ ਕਮਾਈ ਹੈ, ਤੁਸੀਂ ਤਾਂ ਲਾ ਦੇਣੇ ਆ, ਅਗਲਾ ਕੋਈ ਗਰੀਬ।
ਰੱਬ ਨੇ ਬੂਹਾ ਲੱਗਾ ਹੈਗਾ ਸਾਡਾ ਤੇ ਚਾਹ ਵੀ ਨਹੀਂ ਪੀਤੀ। ਮੈਂ ਪਿੱਛੋਂ ਦੀ ਮੈਂ ਭੱਜਿਆ, ਮੈਂ ਛਾਲ ਮਾਰੀ, ਨਿਕਲ ਗਿਆ। ਜੇ ਮੈਂ ਨਾ ਨਿਕਲਦਾ ਤਾਂ ਮੈਨੂੰ ਫੜ ਕੇ ਲੈ ਜਾਣਾ ਸੀਗਾ ਤੇ ਮੇਰੀ ਲੰਬ ਬਹੁਤ ਬਣੀ ਸੀ। ਉਹ ਤਾਂ ਮੈਂ ਵਧੀਆ ਭੱਜ ਗਿਆ। ਹੁਣ ਚੱਲ ਬੰਦੇ ਬੁੰਦੇ ਇਕੱਠੇ ਕੀਤੇ ਆ ਅਸੀਂ, ਹੁਣ ਬੰਦੇ ਬੁੰਦੇ ਪਾਏ ਹੋਏ ਆ, ਇਕੱਠੇ ਹੋ ਕੇ ਫਿਰ ਚੱਲਦੇ ਆ ਕੀ ਬਣਦਾ। ਮੈਂ ਥੋੜਾ ਲੇਟ ਹੋ ਗਿਆ, ਹੁਣ ਪਹੁੰਚਣ ਵਾਲਾ ਹੀ ਆ।
ਇਹਨਾਂ ਦਾ ਕੰਮ ਦੇਖ ਲਓ ਹਨਾ, ਫੇਰ ਕਹਿਣਾ ਇਹਨਾਂ ਨੂੰ ਬੋਲਦੇ ਆ ਹਨਾ। ਤੇ ਆਹ ਦੇਖ ਲਓ ਬੰਦੇ, ਕਹਿੰਦਾ ਬੰਦੇ ਇਕੱਠੇ ਕਰਕੇ ਲਿਜਾਣੇ ਥਾਣੇ। ਬੰਦੇ ਕਿਹੜੇ ਕਿਹੜੇ ਕੀਤੇ, ਮਾਂ ਲੈ ਕੇ ਚੱਲਿਆ, ਘਰ ਵਾਲੀ ਲੈ ਕੇ ਚੱਲਿਆ। ਉਹ ਭੈਣ ਚੋਦਾ ਟੱਬਰ ਕੌਣ ਲੈ ਕੇ ਜਾਂਦਾ ਹੁੰਦਾ ਥਾਣੇ? ਨਾਲੇ ਕਿੱਡੇ ਗੰਦੇ ਬੰਦੇ ਆ ਯਾਰ, ਇਹਨਾਂ ਨੂੰ ਇੰਨਾ ਨਹੀਂ ਪਤਾ ਹੈਗਾ। ਦੋ ਕਮਲੀ ਆਪਦੇ ਵਰਗੇ ਇਕੱਠੇ ਕੀਤੇ ਆ ਜੀ, ਬੰਦੇ ਇਕੱਠੇ ਕਰਕੇ ਲੈ ਕੇ ਚੱਲਿਆ ਥਾਣੇ। ਫੇਰ ਕਹਿਣਾ ਤੁਸੀਂ ਗਾਲਾਂ ਕੱਢਦੇ ਆ ਇਹਨਾਂ ਨੂੰ, ਗਾਲਾਂ ਵਾਲੇ ਲੱਛਣ ਆ। ਦੇਖੋ ਤਾਂ ਤੁਸੀਂ ਆਪ ਦੱਸੋ ਹੈਂ।
ਕੁਝ ਵੀ ਖਾਣ ਨੂੰ, ਕਿਉਂਕਿ ਜਿੰਨਾ ਟਾਈਮ ਨਿਬੜਦੀ ਨਹੀਂ, ਜਦੋਂ ਬੰਦੇ ਨੂੰ ਏਦਾਂ ਦੀ ਟੈਨਸ਼ਨ ਹੋਵੇ ਨਾ, ਉਹ ਦਿਮਾਗ ਤੇ ਕੁਝ ਨਹੀਂ ਸੁੱਝਦਾ, ਨਾ ਰੋਟੀ ਸੁੱਝਦੀ ਆ, ਨਾ ਕੋਈ ਪਾਣੀ। ਹਾਂਜੀ, ਉਹ ਤੇ ਸੇਬ ਆਪਾਂ ਇੱਕ ਹੀ ਲਿਆਂਦਾ ਸੀ, ਉਹ ਫਿਰ ਪਾਪਾ ਨੂੰ ਦੇਤਾ ਸੀਗਾ।
ਕੋਈ ਨਾ, ਤੈਨੂੰ ਰਾਹ ਚੋਂ ਲੈ ਦਿੰਦੀ, ਠੀਕ ਆ? ਠੀਕ।
ਹਜੇ ਕਹਿੰਦੇ ਮੈਂ ਵੀ ਟੈਨਸ਼ਨ ਦੇ ਨਾਲ ਕੁਛ ਵੀ ਨਹੀਂ ਕੀਤਾ, ਖਾਧਾ ਪੀਤਾ। ਮੇਕਅਪ ਤੇ ਤਾਂ ਸੁਰਖੀ ਮੱਥ ਹੋ ਗਈ ਹੈ ਨਾ, ਮੂੰਹ ਰੰਗ ਹੋ ਗਿਆ ਹੈ ਨਾ, ਨਾਲ ਦੀ ਮੈਚਿੰਗ ਕਰ ਹੋ ਗਈ। ਹਜੇ ਤੁਸੀਂ ਟੈਨਸ਼ਨ ਦੇ ਵਿੱਚ ਤੁਹਾਡੇ ਤੋਂ ਕੁਛ ਖਾ ਪੀ ਨਹੀਂ ਹੋਇਆ। ਯਾਰ, ਇਹ ਕਿਹੜੀ ਟੈਨਸ਼ਨ ਹੁੰਦੀ ਆ ਜੇ ਬੰਦੇ ਨੇ ਥਾਣੇ ਜਾਣਾ ਹੈ, ਇੱਦਾਂ ਦਾ ਕੋਈ ਕੰਮ ਹੋ ਜਵੇ ਹੈ ਨਾ, ਵੀ ਬੰਦੇ ਨੂੰ ਤਾਂ ਜਿੱਦਾਂ ਦੇ ਕੱਪੜੇ ਪਾਏ ਹੁੰਦੇ ਉੱਦਾਂ ਹੀ ਭੱਜ ਤੁਰਦਾ ਆ, ਕਹਿਣਾ ਚਾਹੇ ਹਾਏ ਵੀ ਮੇਰਾ ਆਹ ਕੰਮ ਹੋ ਜਵੇ ਹੈ ਨਾ। ਤੇ ਇਹ ਵਲੌਗਰ ਆ, ਇਹ ਸਾਰਾ ਕੁਛ ਵਲੌਗ ਲਈ ਕਰਦੇ ਆ ਹੈ ਨਾ।
ਦਾ ਭਰਾਵਾ ਖਿਆਲ ਰੱਖਣਾ ਪੈਂਦਾ ਆ।
ਅੰਦਰ ਸਿਲਦੀ ਸੀ ਮੈਂ, ਉਹਦੇ ਹੱਥ ਫੜ ਕੇ ਇਹਦੀ ਇਦਾਂ ਨਾਲ ਨਾਲ ਇਦਾਂ ਨਾਲ ਲੱਗ ਗਈ ਨਾ, ਇਹ ਇਦਾਂ ਹੋ ਗਿਆ, ਬਚਾਅ ਹੋ ਗਿਆ ਮੇਰੇ ਮੁੰਡੇ ਦਾ।
ਚਲੋ ਕੋਈ ਨਾ, ਲੱਗੀ ਤਾਂ ਨਹੀਂ ਹੈਗੀ ਨਾ?
ਨਾ, ਇੱਥੇ ਲਾ ਦੇ ਕੁੰਡੀਆਂ ਜਿਹੀਆਂ।
ਆਹ ਦੇਖ ਲਓ, ਤੁਹਾਡੇ ਵੱਡੇ ਬਲੌਗਰਾਂ ਦੇ ਕੰਮ ਦੇਖ ਲਓ ਹੈ ਨਾ, ਵੀ ਹੱਥ ਦੇ ਵਿੱਚ ਬੁੜੀ ਦੇ ਕਰਦ ਫੜੀ ਤੇ ਉਹ ਕਰਦ ਮੁੰਡੇ ਦੀ ਅੱਖ 'ਚ ਲੱਗ ਚੱਲੀ ਸੀਗੀ ਹੈ ਨਾ, ਤੇ ਅੱਗੋਂ ਕਹਿੰਦੀ ਆ ਮਾੜੀ ਜਿਹੀ ਨੁੱਕਰ ਹੀ ਲੱਗੀ ਆ ਹੈ ਨਾ। ਵੀ ਤੁਸੀਂ ਕੀ ਵੇਟ ਕਰਦੇ ਸੀ ਵੀ ਚੰਗੀ ਤਰ੍ਹਾਂ ਲੱਗੇ, ਉਹ ਅੱਖ ਨਿਕਲ ਜਵੇ ਮੁੰਡੇ ਦੀ? ਯਾਰ, ਤੁਹਾਨੂੰ ਨਿਆਣੇ ਦੇ ਤੇ ਰੱਬ ਨੇ ਤੇ ਤੁਹਾਨੂੰ ਸਾਂਭਣੇ ਨਹੀਂ ਆਉਂਦੇ ਭੈਣ ਚੋਦੋ। ਜੇ ਤੁਹਾਨੂੰ ਰੱਬ ਵੀ ਸੱਚੀ ਉੱਦਾਂ ਦਿਆਂ ਨੂੰ ਦਿੰਦਾ ਜਿਨ੍ਹਾਂ ਨੂੰ ਲੋੜ ਨਹੀਂ ਗੀ ਹੈ ਨਾ। ਜੇ ਆਲਰੇਡੀ ਉਹਨਾਂ ਦੇ ਹੈਗੇ ਆ ਤਾਂ ਉਹਨਾਂ ਨੂੰ ਬਸ ਕਰੇ, ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਦਵੇ ਰੱਬ ਵੀ। ਕੁਛ ਨਹੀਂ ਹਾਲ ਹੈਗਾ ਇਹਨਾਂ, ਨਿਆਣੇ ਨਹੀਂ ਸਾਂਭਣੇ ਆਉਂਦੇ।
ਹਾਂਜੀ। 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 ਹਾਂਜੀ ਵੀਰੇ। ਮਤਲਬ ਤੁਸੀਂ 7300 ਰੁਪਏ, ਮਤਲਬ 7300 ਦਾ ਸਮਾਨ ਲੱਗ ਗਿਆ ਇੱਥੇ।
ਇਹਨੇ ਨਾ ਇਹ ਉੱਥੇ ਚੱਲਿਆ ਜਿੱਥੇ ਉਹਨਾਂ ਨੇ ਸਕੂਟਰੀ ਬਣਨੀ ਦਿੱਤੀ ਆ, ਰਿਪੇਅਰ ਕਰਨੀ, ਜੇ ਵੀ ਜਿਹਦੇ ਨਾਲ ਐਕਸੀਡੈਂਟ ਹੋਇਆ, ਵੀ ਉੱਦਾਂ ਉਹ 30,000 ਰੁਪਈਆ ਮੰਗਦੇ ਸੀ ਖਰਿਆ। ਉਹ ਕਿਹੜਾ ਆਪਾਂ ਨੂੰ ਦਿਖਾਇਆ ਆ ਵੀ ਇਹਨਾਂ ਨੇ ਉਹ ਮੰਗਦੇ ਸੀ 30,000, ਅਗਲਿਆਂ ਨੇ ਮੰਗਿਆ ਕਿ ਨਹੀਂ ਮੰਗਿਆ ਕੀ ਪਤਾ ਹੈ ਨਾ, ਆਪਦੇ ਕੋਲੋਂ ਹੀ ਕਹੀ ਜਾਂਦੇ ਹੁਣ ਕਿਉਂਕਿ ਇਹ ਵਲੌਗਰ ਆ। ਤੇ ਇਹ ਹੁਣ ਉੱਥੇ ਚੱਲਿਆ ਆ, ਉਹਨਾਂ ਨੇ ਮੰਗਿਆ 7000 ਰੁਪਈਆ ਕਿ ਅਸੀਂ ਆਹ ਆਹ ਚੀਜ਼ ਟੁੱਟੀ ਆ ਤੇ ਆਹ ਆਹ। ਵੀ ਦੇਖੋ ਦੱਸੋ ਯਾਰ, 7000 ਰੁਪਈਆ ਥੋੜ੍ਹਾ ਹੁੰਦਾ ਆ? ਤੁਹਾਡੀ ਇੱਕ ਨਾਦਾਨੀ ਦੇ ਨਾਲ 7000 ਲੱਗਣਾ।
ਤੂੰ ਪਰੇ ਕਹਿ ਦਿੰਦੇ ਨਾ ਇੱਕ ਦੁਨੀਆ ਆ, ਕਹਿੰਦੇ ਉਹ ਗੱਲ ਇਹਨਾਂ ਦੀ ਆ। ਕਹਿੰਦੇ ਭਲਮਾਨਸੀ ਦਾ ਅੱਜ ਕੱਲ੍ਹ ਕੋਈ ਜ਼ਮਾਨਾ ਨਹੀਂ ਹੈਗਾ, ਕੋਈ ਜਿੱਦਾਂ ਚੱਲਦਾ ਉਹਦੇ ਨਾਲ ਉਦਾਂ ਹੀ ਚੱਲਣਾ ਪੈਂਦਾ ਆ। ਤੇ ਇਸ ਕਰਕੇ ਸਾਰੇ ਜਾਣੇ ਆਪਣਾ ਸੇਫਟੀ 'ਚ ਹੀ ਰਹੋ, ਇੰਨੀ ਗੱਲ ਹੀ ਆ ਕਿ ਆਪਣਾ ਧਿਆਨ ਰੱਖੋ, ਕਿਉਂਕਿ ਕੋਈ ਕਿਸੇ ਦਾ ਤੇ ਮਿੱਤ ਨਹੀਂ ਹੈਗਾ ਤੇ ਆਪੋ ਆਪਣਾ ਦੇਖਣਾ ਪੈਣਾ ਤੇ ਆਪੋ ਆਪਣਾ ਖਾਣਾ ਪੈਂਦਾ। ਲੋਕੀ ਤਾਂ ਕਹਿੰਦੇ ਆ ਵੀ ਕਿਸੇ ਦੇ ਢਿੱਡ 'ਚ ਰੋਟੀ ਨਾ ਪੈ ਜਾਵੇ, ਤੇ ਬਸ ਉਹੀ ਕੱਢ ਲਈਏ ਜਲਦੀ ਜਲਦੀ।
ਨਹੀਂ, ਹੁਣ ਲੋਕੀ ਤੁਹਾਡੇ ਤੋਂ ਲੱਤਾਂ ਬਾਹਾਂ ਤੁੜਵਾਈ ਜਾਣ ਭੈਣ ਚੋਦ। ਦੱਸ ਕਹਿੰਦੀ ਹੈ ਭਲਮਾਨਸੀ, ਤੁਸੀਂ ਕਿਹੜੀ ਭਲਮਾਨਸੀ ਕੀਤੀ ਆ? ਤੁਸੀਂ ਉਹਦੇ ਵਿੱਚ ਸਕੂਟਰੀ ਦੇ ਵਿੱਚ ਆਹ ਗੱਡੀ ਮਾਰ ਕੇ ਆਏ ਆ, ਉਹ ਭਲਮਾਨਸੀ ਹੋ ਗਈ? ਦੱਸੋ ਯਾਰ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਗੱਲਾਂ ਕਰਦਿਆਂ ਨੂੰ? ਕਿੱਦਾਂ ਇਹ ਗੱਲਾਂ ਕਰ ਲੈਂਦੇ ਆ ਇੱਦਾਂ ਦੇ? ਕਿੱਦਾਂ ਮੇਕਅਪ ਮੂਕਅਪ ਥੱਪ ਕੇ ਬੈਠੀ ਆ, ਉੱਦਾਂ ਇਹਨੂੰ ਬੜੀ ਟੈਨਸ਼ਨ ਸੀ। ਐਦਾਂ ਰੀਲਾਂ ਤੇ ਨੱਚਦੀਆਂ ਫਿਰਦੀਆਂ ਆ, ਉਦੋਂ ਤੁਹਾਡੀਆਂ ਟੈਨਸ਼ਨਾਂ ਕਿੱਥੇ ਗਈਆਂ ਹੁੰਦੀਆਂ ਆ, ਹੈ ਨਾ? ਕਿੱਦਾਂ ਵਾਲ ਸਿੱਧੇ ਕਰਾ ਕਰਾ ਕੇ ਤੂੰ ਬੈਠੀ ਆ, ਹਜੇ ਕਹਿੰਦੀ ਮੈਨੂੰ ਤਾਂ
ਇੱਧਰ ਮੁੰਡਾ ਮੇਰਾ ਸੁੱਤਾ ਪਿਆ ਹੈ ਨਾ ਜੀ, ਦੇਖ ਸਕਦੇ ਹੋ ਜੀ ਅਸੀਂ ਇੱਥੇ ਖੜੇ ਹੋਏ ਆ ਤੇ ਇੱਧਰ ਬਹੁਤ ਜ਼ਿਆਦਾ ਰਸ਼ ਆ। ਆਹ ਤੇ ਕਿੰਨਾ ਜ਼ਿਆਦਾ ਰਸ਼ ਆ, ਉਹ ਦੇਖੋ, ਆਹ ਦੇ। ਤੇ ਆਪਾਂ ਇੱਥੇ ਖੜੇ ਹੋਏ ਆ ਹੁਣ ਤੇ ਵੇਟ ਕਰਦੇ ਪਏ ਆ ਉਹਨਾਂ ਦੀ ਕਿ ਜਲਦੀ ਜਲਦੀ ਆ ਜਾਣ। ਤੇ ਬਸ ਸਾਨੂੰ ਵੀ ਇੰਨੀ ਜ਼ਿਆਦਾ ਭੁੱਖ ਲੱਗੀ ਹੋਈ ਆ, ਅਸੀਂ ਸਵੇਰ ਦਾ ਵੀ ਕਹਿ ਲਓ ਨਾ ਇੱਕ ਰੋਟੀ ਦੀ ਬੁਰਕੀ ਜਿਹੜੀ ਉਹ ਵੀ ਨਹੀਂ ਮੂੰਹ 'ਚ ਪਾਈ ਹੈਗੀ, ਸਾਨੂੰ ਇੰਨੀ ਜ਼ਿਆਦਾ ਮਤਲਬ ਭੁੱਖ ਲੱਗੀ ਹੋਈ ਆ। ਤਾਂ ਏਦਾਂ ਦੀ ਟੈਨਸ਼ਨ ਦੇ ਵਿੱਚ ਨਾ ਬੰਦੇ ਨੂੰ ਕੁਛ ਨਹੀਂ ਸੁੱਝਦਾ ਹੈਗਾ, ਕੁਛ ਵੀ ਜਿਹਨੂੰ ਕਹਿ ਲਓ।
ਸ਼ੁਕਰ ਆ ਤੈਨੂੰ ਇਹ ਤਾਂ ਸੁੱਝ ਗਿਆ ਵੀ ਤੇਰਾ ਮੁੰਡਾ ਸੁੱਤਾ ਪਿਆ ਹੈ ਵੱਡਾ, ਹਨਾ? ਸ਼ਰਮ ਨਹੀਂ ਆਉਂਦੀ ਹੈਗੀ ਕਹਿੰਦੀ ਨੂੰ ਵੀ ਇੱਦਾਂ ਦੀ ਦੇ ਵਿੱਚ ਸਾਨੂੰ ਕੁਛ ਨਹੀਂ ਸੁੱਝਦਾ ਹੈਗਾ। ਉਹ ਸੁੱਝਦਾ ਤੈਨੂੰ ਉੱਦਾਂ ਹੀ ਨਹੀਂਗਾ, ਕਿਉਂਕਿ ਨਿਆਣੇ ਜੰਮ ਜੰਮ ਕੇ ਬੁੜੀ ਨੂੰ ਫੜਾਈ ਜਾਂਦੇ ਆ ਨਾ, ਬੁੜੀ ਸਾਂਭੀ ਜਾਂਦੀ ਆ, ਨਾ ਤੈਨੂੰ ਰੋਟੀ, ਨਾ ਤੈਨੂੰ ਪਾਣੀ, ਨਾ ਤੂੰ ਬਸ ਇੱਕ ਰੀਲਾਂ ਤੇ ਨੱਚਣਾ ਹੀ ਆ, ਹਨਾ? ਠੁਮਕੇ ਲਾਉਣੇ ਆ, ਬਸ ਉਹ ਕੰਮ ਆਉਂਦਾ ਹੈ ਤੁਹਾਨੂੰ ਕੰਜਰਾਂ ਵਾਲਾ ਜਿਹੜਾ ਕਰੀ ਜਾਂਦੇ ਆ। ਭੈਣ ਚੋ ਗੰਦ ਪਾਇਆ ਪਿਆ ਆ। ਜਿਹੜੇ ਇੱਦਾਂ ਦਿਆਂ ਨੂੰ ਸਪੋਰਟ ਕਰਦੇ ਆ ਕੇ ਨਾ, ਤੁਸੀਂ ਵਲੌਗਰਾਂ ਨੂੰ ਨਾ ਕਹੋ, ਉਹਨਾਂ ਦੀ ਭੈਣ ਨੂੰ ਵੀ ਨਚਾਓ ਇੱਥੇ। ਸੋ ਗਾਇਜ਼, ਇਹਨਾਂ ਨੂੰ ਦੇਖਣਾ ਘਟਾਵੋ, ਕਿਉਂਕਿ ਜਦੋਂ ਤੁਸੀਂ ਦੇਖਦੇ ਆ ਨਾ ਤੇ ਤਾਂ ਹੀ ਇਹ ਲੋਕੀ ਤਾਂ ਚੜ੍ਹਦੇ ਆ। ਕੁਛ ਕੁ ਅੱਜ ਕੱਲ੍ਹ ਨਵੇਂ ਚੈਨਲ ਚੱਲੇ ਆ ਜਿਹੜੇ ਇਹਨਾਂ ਨੂੰ ਸਪੋਰਟ ਕਰਦੇ ਵਲੋਗਰਾਂ ਨੂੰ, ਹਨਾ? ਉਹ ਤਾਂ ਸਪੋਰਟ ਕਰਦੇ ਕਿਉਂਕਿ ਉਹਨਾਂ ਦੇ ਚੈਨਲ ਨਹੀਂ ਚੱਲਦੇ। ਉਹ ਕਦੇ ਰੋਸਟਰਾਂ ਨਾਲ ਪੰਗੇ ਲੈਂਦੇ, ਕਦੇ ਵਲੋਗਰਾਂ ਦੀ ਸਪੋਰਟ ਕਰਦੇ ਆ ਵੀ ਸਾਡੇ ਚੈਨਲ ਚੱਲ ਜਾਣ, ਹਨਾ? ਤੇ ਸੋ ਗਾਇਜ਼, ਅੱਜ ਦੀ ਵੀਡੀਓ ਸੀ ਇੰਨੀ। ਜੇਕਰ ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।